ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਵਿੱਚ। ਵੀਰੋ, ਇੱਧਰ ਆਪਾਂ ਖੇਤ ਆ ਗਏ ਅੱਜ ਦੁਬਾਰਾ ਤੋਂ, ਕਿਉਂਕਿ ਝੋਨੇ ਲੱਗੇ ਤੋਂ ਬਾਅਦ ਦੋ ਤਿੰਨ ਦਿਨ ਹੋ ਗਏ, ਆਪਾਂ ਅੱਜ ਆਏ ਆ ਖੇਤ। ਤਾਂ ਲਾਈਟ ਆਈ ਹੋਈ ਆ, ਪਿੱਛੇ ਮੋਟਰ ਚੱਲ ਰਹੀ ਆ। ਤਾਂ ਝੋਨਾ ਲੱਗੇ ਨੂੰ ਆਪਣੇ ਤਿੰਨ ਕੁ ਦਿਨ ਹੋ ਗਏ ਆ, ਪਰ ਆਪਾਂ ਅੱਜ ਆਏ ਆ ਖੇਤ, ਕਿਉਂਕਿ ਕੰਮ ਹੀ ਕੁਛ ਇੱਦਾਂ ਦੇ ਸੀਗੇ ਘਰੇ ਕਿ ਖੇਤ ਆਉਣ ਹੀ ਨਹੀਂ ਹੋਇਆ। ਤੇ ਖੇਤ ਹੁਣ ਜੇ ਉਹ ਆਪਾਂ ਆਏ ਆ ਤਾਂ ਝੋਨੇ ਨੂੰ ਜੋ ਗੇੜਾ ਮਾਰਨ ਲਈ ਆਏ ਆ, ਝੋਨਾ ਦੇਖਣ ਆਏ ਆ ਵੀ ਕਿੱਦਾਂ ਦਾ ਝੋਨਾ ਲੱਗਿਆ ਆ। ਵੈਸੇ ਤਾਂ ਆਪਾਂ ਜਦੋਂ ਝੋਨਾ ਲੱਗ ਰਿਹਾ ਸੀ ਉਦੋਂ ਵੀ ਖੇਤ ਆਏ ਸੀਗੇ, ਪਰ ਉਦੋਂ ਕੀ ਸੀਗਾ ਭਈ ਲਾਭੇ ਆਪਣੇ ਕੈਮਰੇ ਅੱਗੇ ਆਉਣ ਤੋਂ ਸੰਗਦੇ ਸੀ, ਤਾਂ ਇਸ ਕਰਕੇ ਫਿਰ ਆਪਾਂ ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਵੀਡੀਓ ਨਹੀਂ ਬਣਾ ਪਾਏ। ਵੀਡੀਓ ਅਗਰ ਆਪਾਂ ਬਣਾਉਂਦੇ, ਝੋਨਾ ਦੇਖਦੇ ਵੀ ਝੋਨਾ ਕਿੱਦਾਂ ਲੱਗਿਆ ਆ, ਤੇ ਉਹਨਾਂ ਨੂੰ ਵਿੱਚ ਆਉਣਾ ਪੈਣਾ ਸੀ, ਤੇ ਉਹ ਇਹ ਚਾਹੁੰਦੇ ਨਹੀਂ ਸੀ ਕਿ ਸਾਡੀ ਵੀ ਕੋਈ ਫੋਟੋ ਵਿੱਚ ਆਏ, ਤੇ ਇਸ ਕਰਕੇ ਆਪਾਂ ਫਿਰ ਦੂਰੋਂ ਦੂਰੋਂ ਖੜ੍ਹ ਕੇ ਝੋਨਾ ਦੇਖਦੇ ਰਹੇ। ਤਾਂ ਉਹਨਾਂ ਵਧੀਆ ਤਰੀਕੇ ਨਾਲ ਨਹੀਂ ਆਪਾਂ ਨੂੰ ਪਤਾ ਚੱਲਦਾ ਜਿੰਨਾ ਆਪਾਂ ਕੋਲ ਖੜ੍ਹ ਕੇ ਦੇਖ ਸਕਦੇ ਹਾਂ। ਤਾਂ ਝੋਨੇ 'ਚ ਪਾਣੀ ਜ਼ਿਆਦਾ ਹੋਣ ਕਰਕੇ ਕਿਤੇ ਕਿਤੇ ਝੋਨਾ ਵਿਰਲਾ ਆ। ਇੱਧਰ ਦੇਖ ਸਕਦੇ ਕਿਉਂਕਿ ਕਾਫੀ ਪਾਣੀ ਆ, ਇੱਧਰ ਝੋਨਾ ਸਹੀ ਆ। ਤਾਂ ਇੱਧਰ ਪਾਣੀ ਤਾਂ ਬਹੁਤ ਜ਼ਿਆਦਾ ਹੋ ਜਾਣਾ ਸੀ, ਪਰ ਫਾਦਰ ਸਾਹਿਬ ਹੋਣਾ ਨੇ ਪੂਰੀ ਇਹਦੇ ਤੇ ਦੇਖਭਾਲ ਕੀਤੀ ਆ। ਅੱਗੇ ਤੁਹਾਨੂੰ ਲੈ ਕੇ ਚੱਲਦੇ ਆ, ਜੋ ਪਾਣੀ ਇਸ ਝੋਨੇ ਦੇ ਵਿੱਚ ਪੈ ਰਿਹਾ ਸੀ ਤਾਂ ਉਹ ਗੁਆਂਢੀਆਂ ਦੇ ਜ਼ਮੀਨ ਦੇ ਵਿੱਚੋਂ ਆਪਾਂ ਲੰਘਾ ਲਿਆ ਸੀ ਕਿਤੇ ਟਰੈਕਟਰ, ਤੇ ਉਹ ਪੈ ਗਏ ਸੀ ਉੱਥੋਂ ਲੀਆਂ। ਤਾਂ ਲੀਆਂ ਪਤੰਦਰਾਂ ਨੇ ਉਹਨਾਂ ਬੰਨੀਆਂ ਨਹੀਂ, ਤੇ ਆਪਣਾ ਚਲੋ ਦੂਸਰੇ ਖੇਤ ਵੀ ਕੰਮ ਸੀਗਾ ਫਾਦਰ ਉਹਨਾਂ ਨੂੰ, ਤੇ ਉਹ ਉੱਥੇ ਚੱਲ ਗਏ, ਤੇ ਟਰੈਕਟਰ ਵਾਲਾ ਬਾਈ ਆਪਦਾ ਟਰੈਕਟਰ ਕੱਢ ਕੇ ਲੈ ਗਿਆ। ਤੇ ਜਦੋਂ ਇਹਨਾਂ ਨੇ ਪਾਣੀ ਛੱਡਿਆ ਸੀਗਾ ਤੇ ਇਹਨਾਂ ਨੇ ਇੱਥੋਂ ਪਾਣੀ ਬੰਨਿਆ ਨਹੀਂ, ਤਾਂ ਜਿਹਦੇ ਕਰਕੇ ਇਹਨਾਂ ਦਾ ਪਾਣੀ ਸਾਰਾ ਆਪਣੇ ਝੋਨੇ ਵੱਲ ਆ ਰਿਹਾ ਸੀ। ਪਰ ਫਾਦਰ ਸਾਹਿਬ ਉਹਨਾਂ ਨੇ ਬਹੁਤ ਸਾਰੀ ਦੇਖਭਾਲ ਕਰਕੇ ਤੇ ਰਾਤ ਇੱਥੋਂ ਨੱਕੇ ਬੰਨੇ ਸੀ। ਆਹ ਤੁਹਾਨੂੰ ਨਜ਼ਰ ਆਉਂਦੇ ਹੋਣੇ, ਇਹ ਲਈ ਸੀਗੀ ਤੇ ਉਹ ਲਈ ਸੀਗੀ ਜਿੱਥੋਂ ਟਰੈਕਟਰ ਲੰਘੇ ਸੀ।
ਤਾਂ ਇਹਨਾਂ ਨੇ ਰਿਫੰਡ ਕਰਨਾ ਸੀ, ਇੱਧਰ ਵੀ ਜ਼ਮੀਨ ਪੂਰਾ ਸੁੱਕਣ ਲੱਗਾ ਹੋਇਆ ਆ ਤੇ ਧਿਆਨ ਨਹੀਂ ਪੂਰਾ ਕੀਤਾ ਤੇ ਇੱਥੋਂ ਬੰਨਾ ਬੰਨ੍ਹਦੀ ਹੈ। ਇਹ ਪਾਣੀ ਸਾਰਾ ਇੱਧਰ ਆਪਣੇ ਵਾਹਨ 'ਚ ਜਾ ਰਿਹਾ ਸੀ। ਤਾਂ ਦੋ ਦਿਨ ਇੱਦਾਂ ਚੱਲੀ ਗਿਆ। ਤਾਂ ਰਾਤ ਫਾਦਰ ਸਾਹਿਬ ਹੋਣਾ ਆ ਕੇ ਇੱਥੋਂ ਬੰਨਾ ਬੰਨਿਆ। ਬੰਨਾ ਬੰਨਣ ਤੋਂ ਬਾਅਦ ਪਾਣੀ ਇੱਥੋਂ ਰੁਕਿਆ ਆ ਤੇ ਝੋਨਾ ਆਪਣਾ ਸੇਫ ਹੋ ਗਿਆ ਆ। ਅਗਰ ਪਾਣੀ ਨਾ ਬੰਨਦੇ ਤਾਂ ਇਹ ਪਾਣੀ ਸਾਰਾ ਇੱਧਰ ਜਾਣਾ ਸੀ ਤੇ ਝੋਨਾ ਆਪਣੇ ਨੂੰ ਮਾਰ ਕਰਨਾ ਸੀਗਾ ਇਸ ਪਾਣੀ ਨੂੰ। ਤੇ ਇਹ ਵਾਲਾ ਜਿਹੜਾ ਹੁਣ ਝੋਨਾ ਆ, ਇਹ ਆਪਣੇ ਵਾਹਣ ਦੇ ਵਿੱਚੋਂ ਹੁੰਦਾ ਹੋਇਆ ਪਾਣੀ ਅੱਗੇ ਜਾ ਰਿਹਾ ਤਾਏ ਹੋਣੇ ਵੱਲ, ਕਿਉਂਕਿ ਉਹਨਾਂ ਨੇ ਵੀ ਪਾਣੀ ਤਾਂ ਇੱਕ ਦੋ ਵਾਰ ਪਹਿਲਾਂ ਵੀ ਵਾਹਣ ਨੂੰ ਛੱਡਿਆ ਸੀ, ਪਰ ਕੱਦੂ ਉਹਨਾਂ ਦੀ ਜ਼ਮੀਨ ਹੋਈ ਨਹੀਂ, ਤਾਂ ਦੁਬਾਰਾ ਹੁਣ ਪਾਣੀ ਲਗਾ ਰਹੇ ਆ। ਤਾਂ ਟਰੈਕਟਰ ਜਦੋਂ ਮਿਲੇਗੀ ਪਾਣੀ ਭਰੀਚਣ ਤੋਂ ਬਾਅਦ ਤੇ ਕੱਦੂ ਕਰ ਲੈਣਗੇ ਤੇ ਉਸ ਤੋਂ ਬਾਅਦ ਇਹ ਵੀ ਆਪਣਾ ਝੋਨਾ ਸੇਫ ਹੋ ਜਾਏਗਾ। ਕਿਉਂਕਿ ਅਕਸਰ ਜਦੋਂ ਝੋਨੇ ਦੇ ਉੱਪਰ ਪਾਣੀ ਦੀ ਜ਼ਿਆਦਾ ਮਾਰ ਹੋ ਜਾਂਦੀ ਹੈ ਤਾਂ ਝੋਨਾ ਖਰਾਬ ਹੋ ਜਾਂਦਾ ਹੈ। ਬਾਕੀ ਵਾਹਿਗੁਰੂ ਦੀ ਮਰਜ਼ੀ ਹੈ, ਜਿਵੇਂ ਉਹਨੂੰ ਚੰਗਾ ਲੱਗਦਾ ਹੈ, ਕਿਉਂਕਿ ਜਦੋਂ ਬਾਰਿਸ਼ਾਂ ਜ਼ਿਆਦਾ ਹੋਣ ਲੱਗ ਜਾਂਦੀਆਂ ਤੇ ਉਦੋਂ ਵੀ ਝੋਨਾ ਅਗਰ ਆਪਣਾ ਪੂਰਾ ਨਹੀਂ ਕੱਦ ਕਰਿਆ ਹੁੰਦਾ ਤਾਂ ਨੁਕਸਾਨ ਉਦੋਂ ਵੀ ਹੋ ਜਾਂਦਾ ਹੈ। ਤਾਂ ਇਸ ਕਰਕੇ ਜੋ ਵਾਹਿਗੁਰੂ ਨੂੰ ਠੀਕ ਲੱਗਦਾ ਹੈ, ਉਹਨੇ ਉਹੀ ਕਰਨਾ ਹੈ ਤੇ ਆਪਣੇ ਕੋਲੋਂ ਜਿੰਨਾ ਬਚਾਅ ਹੁੰਦਾ ਹੈ ਉਹ ਆਪਾਂ ਕਰਨਾ ਹੁੰਦਾ ਹੈ। ਝੋਨਾ ਲਾਭਿਆਂ ਨੇ ਵਧੀਆ ਲਾਤਾ ਸੀ, ਪਰ ਪਾਣੀ ਜ਼ਿਆਦਾ ਹੋਣ ਕਰਕੇ ਕਿਤੇ ਕਿਤੇ ਬੂਟਾ ਡੁੱਬ ਗਿਆ ਆ। ਤੇ ਜਦੋਂ ਪਾਣੀ ਇਕੁਅਲ ਹੋ ਜਾਏਗਾ, ਪਾਣੀ ਬਰਾਬਰ ਹੋਏਗਾ, ਤਾਂ ਫਿਰ ਉਸ ਤੋਂ ਬਾਅਦ ਦੇਖਾਂਗੇ, ਅਗਰ ਕਿਤੇ ਕਿਤੇ ਝੋਨਾ ਟੁੰਗਣਾ ਪਿਆ ਤੇ ਬੂਟਾ ਬੂਟਾ ਆਪਾਂ ਦੁਬਾਰਾ ਟੁੰਗ ਦਾਂਗੇ। ਕਿਤੇ ਕਿਤੇ ਤਾਂ ਝੋਨਾ ਡੁੱਬਣ ਦਾ ਕਾਰਨ ਇਹ ਵੀ ਹੈਗਾ ਆ ਕਿ ਆਹ ਨੀਚੇ ਤੁਹਾਨੂੰ ਨਜ਼ਰ ਆਉਂਦੀ ਹੋਣੀ ਆ ਹਰੀ ਹਰੀ ਜੋ ਘਾਹ ਜਿਹੀ ਹੈਗੀ ਆ, ਨਹਿਰ ਦੇ ਵਿੱਚੋਂ ਲੁੜ੍ਹ ਕੇ ਆਉਂਦੀ ਆ ਇੱਧਰ ਨੂੰ, ਤਾਂ ਉਹਦੇ ਕਰਕੇ ਫਿਰ ਜਿਹੜੇ ਵੀ ਬੂਟੇ ਦੇ ਉੱਪਰ ਉਹ ਚੜ੍ਹਦੀ ਆ ਤੇ ਝੋਨਾ ਉਹ ਥੱਲੇ ਦੱਬ ਲੈਂਦੀ ਆ। ਤਾਂ ਖੈਰ ਜਦੋਂ ਕੋਈ ਹਫ਼ਤੇ ਦਸ ਦਿਨ ਦਾ ਝੋਨਾ ਹੋ ਜਾਏਗਾ, ਵਧੀਆ ਸੰਭਲ ਜਾਏਗਾ, ਤੇ ਉਸ ਤੋਂ ਬਾਅਦ ਜਿੱਥੇ ਜਿੱਥੇ ਕੋਈ ਲੱਗਦੀ ਆ ਕਮੀ ਪੇਸ਼ੀ, ਉਹ ਬੂਟੇ ਦੁਬਾਰਾ ਟੁੰਗ ਕੇ ਤੇ ਪੂਰੀ ਕਰ ਲਾਂਗੇ। ਖੇਤੋਂ ਆਪਾਂ ਘਰ ਆ ਗਏ ਸੀ ਤਾਂ ਮੌਸਮ ਬਹੁਤ ਵਧੀਆ ਹੋ ਗਿਆ ਹੈ। ਬਾਰਿਸ਼ ਦਾ ਮੌਸਮ ਹੋ ਗਿਆ, ਨਿੱਕੀ ਨਿੱਕੀ ਕਣੀ ਡਿੱਗਣ ਲੱਗ ਪਈ ਆ ਤੇ ਇੱਧਰ ਪਿੱਛੇ ਆਪਣੇ ਤੋਂ ਕਹਿ ਲਈਏ ਤਾਂ ਕਿਲੋਮੀਟਰ ਡੇਢ ਕਿਲੋਮੀਟਰ ਦੂਰੀ ਤੇ ਮੀਂਹ ਚੰਗਾ ਪੈਣ ਲੱਗ ਪਿਆ ਆ ਤੇ ਉੱਥੋਂ ਦੀ ਹੁਣ ਆਪਣੇ ਵੱਲ ਨੂੰ ਆਉਣਾ ਸ਼ੁਰੂ ਹੋ ਗਿਆ ਆ। ਤੇ ਵਿਹਲੇ ਬੰਦੇ ਵੀ ਇੱਥੇ ਦੁਕਾਨ ਦੇ ਵਿੱਚ ਦੇਖ ਸਕਦੇ ਜੀ, ਵੀ ਉਹ ਗੱਲ ਹੋ ਗਈ ਵੀ ਆਪ ਕੁਝ ਕਰਨਾ ਨਹੀਂ ਤੇ ਦੂਸਰਿਆਂ ਨੂੰ ਕਰਨ ਨਹੀਂ ਦੇਣਾ। ਆ ਜਾ, ਤੈਨੂੰ ਮੀਂਹ ਚ ਨਵਾਵਾਂ, ਆ ਜਾ, ਆ ਜਾ। ਅਕਸਰ ਬੰਦੇ ਇਹ ਤੁਹਾਨੂੰ ਸੜਕਾਂ ਤੇ ਤੁਰਦੇ ਫਿਰਦੇ ਨਜ਼ਰ ਆਉਣਗੇ।
ਯਾਰ ਕੀ ਵੇਲੇ ਕੀ ਕਰੀ ਹੁਣ, ਪਲੱਸ ਟੂ ਹੋ ਗਈ, ਹੁਣ ਆਈਟੀਆਈ ਕਰੂੰਗਾ ਤੋਂ।
ਹਾਂ, ਫਾਇਦਾ ਹੀ ਹੈ ਨਹੀਂਗਾ।
ਇੱਕ ਚ ਰੀਪੇਅਰ ਆ ਗਈ, ਹੁਣ ਕੀ ਕਰੀ, ਮਰਜ਼ੀ ਦਾ ਹੈ।
ਮੌਸਮ ਦੀ ਸੁਣਾ, ਮੌਸਮ ਵਧੀਆ ਹੋ ਗਿਆ।
ਬਿਲਕੁਲ ਘਟੀਆ।
ਮਾੜਾ ਬੰਦਾ ਤੇ ਮਾੜੀ ਸੋਚ। ਤਾਂ ਦੋਸਤੋ, ਬਹੁਤ ਵਧੀਆ ਮੌਸਮ ਹੋ ਗਿਆ ਕਿਉਂਕਿ ਬਾਰਿਸ਼ ਨਿੱਕੀ ਨਿੱਕੀ ਹੋਣੀ ਸ਼ੁਰੂ ਹੋ ਗਈ ਹੈ।
ਆਣਾ ਲੱਗੇ ਜੋਣ ਆਣਾ, ਇੱਕ ਮਿੰਟ ਰੁਕ ਜਾ।
ਕਿੰਨੇ ਦਿਨ ਹੋ ਗਏ ਮੀਂਹ ਪਿਆ ਨਹੀਂ, ਤਾਂ ਅੱਜ ਉਮੀਦ ਹੈ ਕਿ ਵਧੀਆ ਤਰੀਕੇ ਨਾਲ ਤੇ ਵਾਧੂ ਸਾਰਾ ਮੀਂਹ ਪਏਗਾ ਤੇ ਇੱਕ ਵਾਰ ਦੁਬਾਰਾ ਤੋਂ ਫਿਰ ਝੋਨਾ ਲਾਉਣ ਵਾਲਿਆਂ ਦੀ ਗਰਮੀ ਦੂਰ ਹੋ ਜਾਏਗੀ ਤੇ ਜਿਹੜਾ ਕੋਈ ਹੋਰ ਵੀ ਆਪਦੇ ਕੰਮਾਂ ਕਾਰਾਂ 'ਚ ਜਾਂਦੇ ਆ, ਉਹਨਾਂ ਨੂੰ ਵੀ ਕਾਫੀ ਗਰਮੀ ਤੋਂ ਸਕੂਨ ਮਿਲੇਗਾ।
ਇੱਧਰ ਇੱਧਰ
ਤੇ ਇਹ ਪੌਦਾ ਜਿਹਦੇ ਲਈ ਆਪਾਂ ਨੂੰ ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪਈ ਸੀ,
ਅਸੀਂ ਕੋਲ ਆਏ, ਡੀਜ਼ਲ ਲੈਣ ਗਏ ਆ। ਬੜਾ ਜ਼ਿਆਦਾ ਅਸੀਂ ਵਿੱਚ ਤੇ ਆਏ ਅਸੀਂ,
ਪੂਰੀ ਆਪਾਂ ਨੇ ਇਹਦੀ ਸਫਾਈ ਕਰਤੀ ਸੀ। ਬਾਈ ਦਾ ਜੋ ਰੂੜੀ ਸੀਗੀ, ਇਹਨਾਂ ਆਪਣੇ ਵਾਹਨ ਦੇ ਵਿੱਚ ਖਿੱਚ ਲਈ ਸੀ, ਤਾਂ ਇੱਥੇ ਇੱਥੇ ਆਪਾਂ
ਬੜਾ ਜ਼ਿਆਦਾ।
ਸਫਾਈ ਕਰਕੇ ਤੇ ਪੌਦੇ ਨੂੰ ਇੱਕ ਵਾਰ ਪੂਰਾ ਚਲਾ ਦਿੱਤਾ ਆ। ਤੇ ਹੁਣ ਇਹਦੀ ਵੀ ਬਹੁਤ ਸਾਰੀ ਉਮੀਦ ਆ ਕਿ ਇਹ ਪੌਦਾ ਹੁਣ ਆਪਾਂ ਨੂੰ ਆਉਂਦੇ ਸਾਲ ਤੱਕ ਵਾਧੂ ਸਾਰੀ ਛਾਂ ਦੇਣੀ ਸ਼ੁਰੂ ਕਰ ਦੇਗਾ, ਕਿਉਂਕਿ ਇਸ ਸਾਲ ਤਾਂ ਚਲੋ ਕਹਿ ਸਕਦੇ ਹਾਂ ਵੀ ਘੱਟ ਆ, ਪਰ ਅਗਲੇ ਸਾਲ ਤੱਕ
ਅਗਲੇ ਸਾਲ ਅਸੀਂ ਇੱਥੇ ਮੰਜੇ ਰੱਖ ਕੇ ਬਹਿਣਾ ਕਰਨਾ, ਕਿਉਂਕਿ ਉਹਨਾਂ ਨਾਲ ਵੱਡਾ ਹੋਈ ਜਾਣਾ।
ਹੋ ਜਾਏਗਾ, ਹੋ ਜਾਏਗਾ। ਤੇ ਅਗਲੇ ਮਹੀਨੇ ਤੱਕ ਜੇ ਆਪਾਂ ਨੂੰ ਪਰਮਿਸ਼ਨ ਮਿਲ ਗਈ, ਬਾਈ ਤੋਂ ਆਗਿਆ ਮਿਲ ਗਈ, ਤਾਂ ਆਪਾਂ ਇੱਕ ਇੱਥੇ ਇੱਕ ਹੋਰ ਵੀ ਦਰਖਤ ਲਾਵਾਂਗੇ। ਇਹਦੀ ਸਾਂਭ ਸੰਭਾਲ ਇੱਦਾਂ ਜਾਰੀ ਰਹੇਗੀ।